ਚਾਹੀਦੇ ਸੀ ਜਿਹੜੇ ਅੱਜ ਇਹ ਸਾਡੇ ਤੇ ਜੋ ਉਂਗਲਾਂ ਕਰ ਰਹੇ ਆ, they should have done it.
ਜੀ।
ਸਾਨੂੰ ਤਾਂ ਹਜੇ ਹੋਏ 3 ਸਾਲ ਆ ਗੁਰੂ ਜੀ। They should wait, ਸਬਰ ਰੱਖਣਾ ਚਾਹੀਦਾ। ਇਹ ਨਹੀਂ ਵੀ ਆਲਵੇਜ਼ ਕ੍ਰਿਟਿਸਾਈਜ਼, ਉਂਗਲਾਂ ਹੀ ਕਰੀ ਜਾਓ ਵੀ ਤੁਸੀਂ ਐ ਨਹੀਂ ਕੀਤਾ, ਤੁਸੀਂ ਐ ਨਹੀਂ ਕਰ ਰਹੇ ਆ। ਹਜੇ ਤੱਕ ਤਾਂ ਜਿਹੜੇ ਮਤਲਬ ਕਿ ਤੁਸੀਂ ਇੱਥੇ ਗੁੰਦੇ ਗੁੰਦ ਕੇ ਗਏ ਹੋ, ਜਿਹੜੀਆਂ ਗੰਢਾਂ ਦੇ ਕੇ ਗਏ ਹੋ, ਹਜੇ ਤੱਕ ਤਾਂ ਸਾਤੋਂ ਉਹੀ ਨਹੀਂ ਖੁੱਲੀਆਂ।
ਉਹ ਕਹਿੰਦੇ ਸਰਕਾਰ ਕੋਲ ਪੈਸੇ ਹੈ ਨਹੀਂ ਔਰ ਵਾਅਦੇ ਵਾਅਦੇ। ਕੋਟਲੀ ਸਾਹਿਬ 3 ਸਾਲ ਦੇ ਬਜਟ ਲਿਆਏ, ਕਹਿੰਦੇ ਕਿ ਜੋ ਜੋ ਰੱਖੇ ਸੀਗੇ ਪੂਰੇ ਕੋਈ ਨਹੀਂ।
ਕਹਿੰਦੇ ਅੰਕੜੇ ਹੀ ਬਸ ਪੇਸ਼ ਕੀਤੇ ਜਾ ਰਹੇ ਆ, ਪੈਸੇ ਤਾਂ
ਇਹ ਸਾਡੀ ਹੈਡੇਕ ਆ, ਅਸੀਂ ਪਬਲਿਕ ਨੂੰ ਜਵਾਬ ਦੇਣਾ, ਇਹਨਾਂ ਨੂੰ ਕਾਹਦੀ ਟੈਨਸ਼ਨ ਹੋਈ ਪਈ ਆ? ਜੇ ਅਸੀਂ ਨਾ ਦੇ ਪਾਵਾਂਗੇ ਤਾਂ ਅਸੀਂ ਪਬਲਿਕ 'ਚ ਜਾਣਾ, ਇਹਨਾਂ ਨੇ ਤਾਂ ਨਹੀਂ ਜਾਣਾ। ਅਸੀਂ ਵਾਅਦੇ ਕੀਤੇ ਸੀ, ਉਹ ਸਾਡੀ ਹੈਡੇਕ ਆ, ਇਹਨਾਂ ਨੂੰ ਕਿਉਂ ਚਿੰਤਾ ਲੱਗੀ ਪਈ ਆ? ਸਿਰਫ ਇੱਕ ਵਾਹ ਵਾਹ ਬਟੋਰਨ ਦੀ ਖਾਤਰ they are just making this news, otherwise ਕੋਈ ਗੱਲ ਨਹੀਂ। ਜੋ ਅਸੀਂ ਵਾਅਦੇ ਕੀਤੇ ਅਸੀਂ ਪੂਰੇ ਕਰਾਂਗੇ।
तो यहाँ पे कांग्रेस।